ਬਹੁਤ ਵਧੀਆ ਹੈ, ਬਹੁਤ ਵਧੀਆ ਹੈ ਸਾਗ। ਲੋ ਸੋਊਂਗਾ ਮੈਂ।
ਚਾਹ ਘੈਂਟ ਹੈ ਬਾਊ ਜੀ।
ਚਾਹ ਘੈਂਟ ਹੈ।
ਪੀ ਲਓ, ਚਾਹ ਪੀ ਲਓ।
ਨਾ, ਨਾ।
ਇੱਧਰ ਤਾਂ ਆਓ।
ਆਪਾਂ ਨਹੀਂ ਪੀਂਦੇ, ਆਪਾਂ ਨਹੀਂ ਪੀਂਦੇ ਯਾਰ, ਨਹੀਂ ਪੀਂਦੇ ਤਾਂ ਨਹੀਂ ਪੀਂਦੇ।
ਮੇਰੀ ਗੱਲ ਸੁਣੋ।
ਕਹਿ ਦਿਆ ਨਾ, ਨਹੀਂ ਪੀਂਦੇ ਤਾਂ ਨਹੀਂ ਪੀਂਦੇ।
ਆਹ ਦੇਖੋ, ਆਹ ਜਿਹੜੇ ਐ ਕੂਹਣੀ ਰੱਖ ਕੇ, ਐ ਕੂਹਣੀ ਰੱਖ ਕੇ ਪੀਂਦੇ ਆਪਾਂ।
ਨਾ, ਨਾ। ਨਾ, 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 ਨਾ।
ਇੱਥੇ ਤੁਸੀਂ ਕੂਹਣੀ
ਨਾ, ਨਾ, ਆਪਾਂ ਨਹੀਂ ਪੀਂਦੇ ਤਾਂ ਨਹੀਂ ਪੀਂਦੇ। ਬਹਿਨ ਟੱਟੀਆਂ ਲੱਗੀ, ਬਹਿਨ ਦਸਤ ਲੱਗੇ, ਬਹਿਨ ਚੋਦ ਖਾ ਲਈ ਪਨੀਰ ਦੀ ਸਬਜ਼ੀ।
ਨਹੀਂ ਤਾਂ ਮੈਂ ਤਾਂ ਚਾਹ ਦੇਖੋ ਕਿੰਨੀ ਸਾਫ਼ ਸੁਥਰੀ।
ਨਾ, ਨਾ, ਤੁਹਾਡੇ ਵਾਸਤੇ ਹੀ ਹੈ, ਸਾਡੇ ਵਾਸਤੇ ਨਹੀਂ। ਅਸੀਂ ਨਹੀਂ ਪੀਂਦੇ ਚਾਹ, ਅਸੀਂ ਨਹੀਂ ਪੀਂਦੇ ਚਾਹ, ਬਿਲਕੁਲ ਨਹੀਂ ਪੀਂਦੇ।
ਇੱਥੇ ਐ ਕੂਹਣੀ ਰੱਖ ਕੇ ਨਾ, ਐ ਦੇਖੋ, ਆ ਇੱਥੇ ਕੂਹਣੀ।
ਆਪਾਂ ਬਿਲਕੁਲ ਨਹੀਂ ਪੀਂਦੇ, ਕਹਿਤਾ ਨਾ, ਨਹੀਂ ਪੀਂਦੇ ਤਾਂ ਨਹੀਂ ਪੀਂਦੇ।
ਨਹੀਂ, ਚਾਹ ਪੀਣਾ ਕੀ ਹੋ?
ਨਹੀਂ ਪੀਣੀ ਚਾਹ, ਅਸੀਂ ਨਹੀਂ ਪੀਣੀ ਚਾਹ। ਅਸੀਂ ਕਿਹੜਾ ਮਰਨਾ ਥੋੜ੍ਹਾ ਨਾ ਹੈ ਅਸੀਂ।
ਨਹੀਂ, ਦੇਖੋ, ਚਾਹ ਦੇਖੋ।
ਨਾ, ਅਸੀਂ ਜ਼ਹਿਰ ਹੈ ਇਹਦੇ ਵਿੱਚ।
ਦੇਖੋ, ਆਹ ਦੇਖੋ, ਨਾਲ ਇੱਕ ਆਹ
ਨਾ, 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 ਜ਼ਹਿਰ ਹੈ ਇਹਦੇ ਵਿੱਚ, ਜ਼ਹਿਰ, ਜ਼ਹਿਰ।
ਰਸ।
सब ये रस वस तुम ही खाओ, ये तुम खाओ, ये कचौरियाँ तुम खाओ, तली भुनी चीजें ਤੁਸੀਂ ਖਾਓ, ਤੁਸੀਂ ਖਾਓ, ਅਸੀਂ ਨਹੀਂ ਖਾਣੀ, ਅਸੀਂ ਨਹੀਂ ਖਾਣੀ ਤਾਂ ਨਹੀਂ ਖਾਣੀ।
ਆਹ ਦੇਖੋ ਬਾਊ ਜੀ, ਇੱਥੇ ਕੂਹਣੀ ਰੱਖ ਕੇ ਚਾਹ ਪੀਣ ਦਾ ਮਜ਼ਾ ਹੀ ਅਲੱਗ ਹੈ।
ਨਾ, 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 ਤੁਸੀਂ ਕੂਹਣੀ ਰੱਖ ਕੇ ਪੀਓ, ਚਾਹੇ ਤੁਸੀਂ ਮੋਢਾ ਰੱਖ ਕੇ ਪੀਓ, ਚਾਹੇ ਗੋਡਾ ਰੱਖ ਕੇ ਪੀਓ।
ਮੇਰੀ ਗੱਲ ਸੁਣੋ।
ਨਾ, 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 ਸਾਨੂੰ ਮਜ਼ਾ ਨਹੀਂ ਆਉਂਦਾ।
ਐਂ ਕਰਕੇ ਪੀਵਾਂਗੇ।
ਨਾ, ਨਾ, ਅਸੀਂ ਨਹੀਂ ਪੀਣੀ, ਅਸੀਂ ਨਹੀਂ ਪੀਣੀ।
ਮੂੰਹ ਕਾਹਤੇ ਵੱਟ ਲਿਆ?
ਨਾ, ਨਾ, ਅਸੀਂ ਨਹੀਂ ਪੀਣੀ ਨਹੀਂ ਨਾ ਅਸੀਂ। ਮੂੰਹ ਕਾਹਤੇ ਵੱਟ ਲਿਆ? ਨਹੀਂ ਪੀਣੀ ਤਾਂ ਨਹੀਂ ਪੀਣੀ। ਤੁਸੀਂ ਪੀ ਲਓ।
ਯਾਰ, ਚਾਹ।
ਤੁਸੀਂ ਲਓ ਇਹ ਚਾਹ, ਚੂ।
ਚੂ ਤੇ ਚੂ ਥੋੜ੍ਹੀ ਪੀਣੀ ਆਪਾਂ ਚਾਹ।
ਇੱਕ ਚਾਹ ਹੋ ਗਈ, ਇੱਕ ਚੂ ਹੋ ਗਈ।
ਚਾਹ ਹੈ।
ਇੱਕ ਚਾਹ ਹੋ ਗਈ, ਇੱਕ ਚੂ ਹੋ ਗਈ।
ਅਬੇ ਚਾਹ ਤਾਂ ਪੀ ਸਕਦਾ ਬੰਦਾ।
ਚਾਹ ਔਰ ਚੂ।
ਅੱਛਾ, ਚੂ ਪੀ ਸਕਦਾ ਬੰਦਾ, ਚਾਹ ਨਹੀਂ ਪੀ ਸਕਦਾ।
ਚੂ ਪੀ ਸਕਦਾ, ਚੂ ਵੀ ਪੀ ਲੈ ਤੂੰ।
ਮੈਂ ਤਾਂ
ਚਾਹ ਐਂਡ ਚੂ। ਚਾਹ ਐਂਡ ਚੂ।
ਚੱਲ ਠੀਕ ਹੈ ਬਾਈ, ਦੋਨੇ ਕੱਪ ਆਪਾਂ ਨੂੰ ਪੀਣੇ ਪੈਣੇ ਆ।